ਅਸੀਂ ਪੰਦਰਾਂ ਹਜ਼ਾਰ ਕਿਲੋਮੀਟਰ ਤੋਂ ਵੱਧ ਪਾਈਪਾਂ ਤੇ ਖਾਲ ਚਲਾਤੇ ਜੀ। ਤੀਹ ਚਾਲੀ ਸਾਲਾਂ ਤੋਂ ਬੰਦ ਪਈਆਂ ਸਤੱਤਰ ਨਹਿਰਾਂ ਮੁੜ ਕੇ ਚਾਲੂ ਕੀਤੀਆਂ ਦੁਬਾਰਾ ਜੀ।
ਖੇਤੀਬਾੜੀ ਤੇ ਸਹਾਇਕ ਖੇਤਰਾਂ ਲਈ ਚੌਦਾਂ ਹਜ਼ਾਰ ਪੰਜ ਸੌ ਚੌਵੀ ਕਰੋੜ ਰੁਪਏ। ਝੋਨੇ ਦੀ ਪਰਾਲੀ ਜਿਹੜੀ ਆ, ਉਹਦੀ ਵਰਤੋਂ ਹੋਣ ਦੀ ਸਾਨੂੰ ਪੂਰੀ ਪੂਰੀ ਉਮੀਦ ਆ।
ਕਿਉਂਕਿ ਮੈਂ ਖੇਤਾਂ ਨਾਲ ਜੁੜਿਆ ਹੋਇਆ ਕਿ ਹਰ ਰੋਜ਼ ਦੋ ਚਾਰ ਵੀਡੀਓ ਮੇਰੇ ਕੋਲੇ ਆਉਂਦੀਆਂ ਨੇ, ਬਾਈ ਚਾਲੀ ਸਾਲ ਬਾਅਦ ਸਾਡੇ ਪਿੰਡ ਖਾਲ 'ਚ ਪਾਣੀ ਆਇਆ। ਕੋਈ ਕਹਿੰਦਾ ਪੈਂਤੀ ਸਾਲ ਬਾਅਦ ਆ ਸੂਏ 'ਚ ਪਾਣੀ ਦੇਖਿਆ। ਅਸੀਂ ਪੰਦਰਾਂ ਹਜ਼ਾਰ ਕਿਲੋਮੀਟਰ ਤੋਂ ਵੱਧ ਪਾਈਪਾਂ ਤੇ ਖਾਲ ਚਲਾਤੇ। ਉਹਦਾ ਕੀ ਫਾਇਦਾ ਸਰ? ਦੋ ਫਾਇਦੇ ਨੇ। ਇੱਕ ਤਾਂ ਮੋਟਰਾਂ ਘੱਟ ਚੱਲਣਗੀਆਂ, ਬਿਜਲੀ ਦੀ ਬੱਚਤ ਹੋਊਗੀ, ਥੱਲੇ ਵਾਲਾ ਪਾਣੀ ਬਚੂਗਾ। ਦੂਜਾ ਜਿਹੜਾ ਨਹਿਰੀ ਪਾਣੀ ਹੈ ਨਾ ਜੀ, ਉਹ 'ਚ ਮਿਨਰਲਸ ਨੇ, ਉਹ 'ਚ ਨਾਲ ਰੇਤ ਵੀ ਆਉਂਦਾ ਹੈ, ਮਿੱਟੀ ਜਿਹੜੀ ਆਉਂਦੀ ਹੈ, ਉਪਜਾਊ ਸ਼ਕਤੀ ਧਰਤੀ ਦੀ ਵੱਧਦੀ ਹੈ, ਹੈਨਾ। ਉਹ ਦੋ ਦੋ ਤਿੰਨ ਫਾਇਦੇ ਉਸ ਗੱਲ ਦੇ ਹੈਗੇ ਨੇ। ਤੇ ਨਾਲ ਨਾਲ ਫਿਰ ਅਸੀਂ ਤੀਹ ਚਾਲੀ ਸਾਲਾਂ ਤੋਂ ਬੰਦ ਪਈਆਂ ਸਤੱਤਰ ਨਹਿਰਾਂ ਮੁੜ ਕੇ ਚਾਲੂ ਕੀਤੀਆਂ ਦੁਬਾਰਾ ਜੀ। ਪਹਿਲਾਂ ਮੈਨੂੰ ਡਿਊਟੀ ਲਾਉਣੀ ਪਈ ਡੀਜੀਪੀ ਸਾਹਿਬ ਦੀ ਨਾਲ ਕਿ ਲੋਕ ਨਾ ਕਿਤੇ ਲੜ ਪੈਣ। ਲੋਕਾਂ ਨੇ ਦੱਬ ਦੁੱਬ ਲਏ ਖਾਲ, ਉਹ ਮਤਲਬ ਬਾਹਲੇ ਵਿੱਚ ਹੈ ਨਾ। ਪਰ ਇੱਕ ਥਾਂ ਤੋਂ ਵੀ ਜਦੋਂ ਪਿੰਡ ਇਕੱਠਾ ਹੋਇਆ, ਜੋ ਸਾਰਾ ਪਿੰਡ ਇਕੱਠਾ ਹੋ ਜਾਂਦਾ, ਉਹ ਕਹਿੰਦਾ ਕਰਨੈਲ ਸਿਆਂ ਯਾਰ ਖਾਲ ਤਾਂ ਇੱਥੋਂ ਦੀ ਜਾਂਦਾ ਸੀ। ਅਸੀਂ ਕਿਹਾ ਖਾਲ ਇੱਥੋਂ ਦੀ ਜਾਂਦਾ ਸੀ, ਅਸੀਂ ਕੁਝ ਨਹੀਂ ਕਹਿੰਦੇ, ਥੱਲੋਂ ਦੀ ਪਾਈਪ ਪਾ ਲੈਣ ਦੇ ਬਸ ਇੱਥੋਂ ਦੀ। ਇੱਕ ਥਾਂ ਤੇ ਵੀ ਲਾਅ ਐਂਡ ਆਰਡਰ the situation ਪੈਦਾ ਨਹੀਂ ਹੋਈ ਸਰ। ਬਾਕੀ ਸਰ ਵਾਟਰ ਲੈਵਲ ਬਾਰੇ ਮੈਂ ਦੱਸਣਾ ਚਾਹੁੰਦਾ, ਇੱਕ ਸੌ ਬਿਆਸੀ ਜ਼ੋਨਾਂ ਚੋਂ ਇੱਕ ਸੌ ਬਹੱਤਰ ਜ਼ੋਨ ਆਪਣੇ ਡਾਰਕ ਜ਼ੋਨ 'ਚ ਸੀਗੇ। ਖੁਸ਼ੀ ਦੀ ਗੱਲ ਇਹ ਹੈ, ਸੈਕਟਰੀ ਸਾਹਿਬ ਬੈਠੇ ਹੋਣਗੇ ਇੱਥੇ, ਕਿ ਸਾਡੇ ਬਹੁਤ ਸਾਰੇ ਜ਼ੋਨਾਂ 'ਚ ਜਿਹੜਾ ਉਹ ਡਾਰਕ ਜ਼ੋਨ ਚੋਂ ਨਿਕਲ ਕੇ ਨਾਰਮਲ ਜ਼ੋਨ 'ਚ ਆ ਗਏ। ਲਗਭਗ ਇੱਕ ਮੀਟਰ ਤੋਂ ਡੇਢ ਮੀਟਰ ਤੱਕ ਪਾਣੀ ਉੱਪਰ ਆ ਗਿਆ ਜੀ। ਥੋੜੀ ਜਿਹੀ ਐਫਰਟਸ ਕੀਤੀਆਂ ਨੇ, ਹਜੇ ਹਜੇ ਹੋਰ ਕਰਾਂਗੇ। ਹਜੇ ਆਪਾਂ ਉਸ ਲੈਵਲ ਤੱਕ ਨਹੀਂ ਪਹੁੰਚੇ ਕਿ ਖੁਸ਼ੀ ਮਨਾਈਏ ਜਾਂ ਮੈਨੂੰ ਲੱਗਦਾ ਨਹੀਂ ਹਜੇ ਮੇਜ਼ ਥਪਥਪਾਉਣ ਦੀ ਲੋੜ ਹੈ। ਇਹ ਤਾਂ ਜਿਸ ਜਿਸ ਦਿਨ ਆਪਾਂ ਉਸ ਲੈਵਲ ਤੇ ਆ ਗਏ ਕਿ ਪਾਣੀ ਸਾਡਾ ਜਿਸ ਲੈਵਲ ਤੇ ਪੰਜਾਬ ਦਾ ਚਾਹੀਦਾ ਸੀ ਉੱਥੇ ਆ ਗਿਆ। ਇਹ ਸਾਡੀ ਐਫਰਟਸ ਨੇ।
ਹੁਣ ਜੇ ਮੈਂ ਗੱਲ ਕਰਾਂ ਖੇਤੀਬਾੜੀ ਤੇ ਪੰਜਾਬ ਦੇ ਕਿਸਾਨ ਦੀ, ਸਾਡੀ ਸਰਕਾਰ ਹਮੇਸ਼ਾ ਹੀ ਕਿਸਾਨਾਂ ਨੂੰ ਪਹਿਲ ਦਿੰਦੇ ਹੋਏ ਉਹਨਾਂ ਦੀਆਂ ਜਾਇਜ਼ ਮੰਗਾਂ ਦੇ ਸਮਰਥਨ ਵਿੱਚ ਮਜ਼ਬੂਤੀ ਨਾਲ ਖੜੀ ਹੈ। ਇਸ ਸਾਲ ਦਾ ਬਜਟ ਕਿਸਾਨ ਦੀ ਆਮਦਨ ਵਧਾਉਣ ਅਤੇ ਖੇਤੀਬਾੜੀ ਨੂੰ ਇੱਕ ਟਿਕਾਊ ਅਤੇ ਲਾਭਕਾਰੀ ਅਤੇ ਲਾਭਦਾਇਕ ਉੱਦਮ ਬਣਾਉਣ ਦੇ ਉਦੇਸ਼ ਨਾਲ ਨਵੇਂ ਕਦਮ ਚੁੱਕਦੇ ਹੋਏ ਇਸ ਵਚਨਬੱਧਤਾ ਦੀ ਪੁਸ਼ਟੀ ਕਰਦਾ ਹੈ। Target targeted policies, financial support ਅਤੇ ਇਨੋਵੇਟਿਵ ਇਨੀਸ਼ੀਏਟਿਵ ਸਰ ਜਿਹੜੇ ਰਾਹੀਂ ਅਸੀਂ ਆਪਣੇ ਕਿਸਾਨ ਭਰਾਵਾਂ ਨੂੰ, ਭਾਈਚਾਰੇ ਨੂੰ ਤਾਕਤਵਰ ਬਣਾਉਣ ਅਤੇ ਆਉਣ ਵਾਲੀਆਂ ਪੀੜ੍ਹੀਆਂ ਦੀ ਖੁਸ਼ਹਾਲੀ ਲਈ ਸੁਰੱਖਿਅਤ ਕਰਨ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ ਸਰ। ਅਗਲੇ ਵਿੱਤੀ ਸਾਲ ਵਿੱਚ ਮੈਂ ਸਰ ਖੇਤੀਬਾੜੀ ਤੇ ਸਹਾਇਕ ਖੇਤਰਾਂ ਲਈ ਸਰ ਖੇਤੀਬਾੜੀ ਤੇ ਸਹਾਇਕ ਖੇਤਰਾਂ ਲਈ ਚੌਦਾਂ ਹਜ਼ਾਰ ਪੰਜ ਸੌ ਚੌਵੀ ਕਰੋੜ ਰੁਪਏ ਚੌਦਾਂ ਹਜ਼ਾਰ ਪੰਜ ਸੌ ਚੌਵੀ ਕਰੋੜ ਰੁਪਏ ਰਾਖਵੇਂ ਰੱਖੇ ਗਏ, ਜੋ ਸਰ ਪਿਛਲੇ ਸਾਲ ਨਾਲੋਂ ਪੰਜ ਫੀਸਦੀ ਦਾ ਵਾਧਾ ਇਹਦੇ ਵਿੱਚ ਦਰਜ ਕੀਤਾ ਗਿਆ ਸਰ। ਜੇ ਮੈਂ ਇਸ ਵਿੱਚ ਖੇਤੀਬਾੜੀ 'ਚ ਗੱਲ ਕਰਾਂ ਸਰ, ਕ੍ਰੌਪ ਡਾਈਵਰਸਿਫਿਕੇਸ਼ਨ ਦੀ ਨੂੰ ਉਤਸ਼ਾਹਿਤ ਕਰਨ ਲਈ ਖਰੀਫ ਮੇਜ਼ ਯਾਨੀ ਕਿ ਮੱਕੀ ਦੀ ਫਸਲ ਲਈ ਤਿੰਨ ਜ਼ਿਲ੍ਹਿਆਂ ਨੂੰ ਕਵਰ ਕਰਨ ਲਈ ਨਵੀਂ ਸਕੀਮ ਜਿਹੜੀ ਆ ਉਹ ਸ਼ੁਰੂ ਕੀਤੀ ਜਾ ਰਹੀ ਆ। ਭਾਰਤ ਸਰਕਾਰ ਦੁਆਰਾ ਸਾਲ ਵੀਹ ਸੌ ਪੱਚੀ ਤੱਕ ਇਥਨੋਲ ਦੇ ਵੀਹ ਫੀਸਦੀ ਮਿਸ਼ਰਣ ਦੇ ਟੀਚੇ ਨੂੰ ਪੂਰਾ ਕਰਨ ਲਈ ਅਤੇ ਇਥਨੋਲ ਦੇ ਉਤਪਾਦਨ ਨੂੰ ਉਤਸ਼ਾਹਿਤ ਕਰਨ ਲਈ ਝੋਨੇ ਤੋਂ ਮੱਕੀ ਤੱਕ ਝੋਨੇ ਤੋਂ ਮੱਕੀ ਤੱਕ ਕੁੱਲ ਸਰ ਇੱਕੀ ਹਜ਼ਾਰ ਹੈਕਟੇਅਰ ਖੇਤਰ ਨੂੰ ਵਿਭਿੰਨਤਾ ਅਧੀਨ ਅ, ਵਿਭਿੰਨਤਾ ਪ੍ਰਦਾਨ ਕੀਤੀ ਜਾਵੇਗੀ। ਕਿਸਾਨਾਂ ਨੂੰ ਖਰੀਫ ਮੱਕੀ ਦੀ ਕਾਸ਼ਤ ਵੱਲ ਵੱਲ ਜਾਣ ਲਈ ਸਰ ਸਤਾਰਾਂ ਹਜ਼ਾਰ ਪੰਜ ਸੌ ਸਤਾਰਾਂ ਹਜ਼ਾਰ ਪੰਜ ਸੌ ਰੁਪਏ ਪ੍ਰਤੀ ਹੈਕਟੇਅਰ ਦੀ ਸਬਸਿਡੀ ਜਿਹੜੀ ਆ ਉਹ ਮਿਲੇਗੀ, ਜਿਸ ਨਾਲ ਕੁੱਲ ਤੀਹ ਹਜ਼ਾਰ ਕਿਸਾਨਾਂ ਨੂੰ ਪੰਜਾਬ 'ਚ ਲਾਭ ਮਿਲੇਗਾ। ਇਸ ਤੋਂ ਇਲਾਵਾ ਕ੍ਰੌਪ ਡਾਈਵਰਸਿਫਿਕੇਸ਼ਨ ਦੇ ਉਦੇਸ਼ ਨਾਲ ਵੱਖ-ਵੱਖ ਪਹਿਲ ਕਦਮੀਆਂ ਲਈ ਸਰ ਮੈਂ ਇੱਕ ਸੌ ਪੰਦਰਾਂ ਕਰੋੜ ਰੁਪਏ ਇਸ ਚੋਂ ਬੰਦ ਕੀਤੇ ਹਨ ਸਰ। ਇਸੇ ਤਰ੍ਹਾਂ ਮਾਨਯੋਗ ਸਪੀਕਰ ਸਾਹਿਬ, ਖੇਤੀ ਵਿਸਤਾਰ, ਫੂਡ ਸਿਕਿਉਰਿਟੀ ਨੂੰ ਵਧਾਉਣ, ਹਾਰਟੀਕਲਚਰ ਨੂੰ ਉਤਸ਼ਾਹਿਤ ਕਰਨ, ਬੀਜ ਵਿਕਾਸ, ਖਾਣ ਵਾਲੇ ਤੇਲਾਂ ਦੇ ਉਤਪਾਦਨ ਨੂੰ ਹੁਲਾਰਾ ਦੇਣ ਅਤੇ ਡਿਜੀਟਲ ਖੇਤੀ ਨੂੰ ਅੱਗੇ ਵਧਾਉਣ ਸਮੇਤ ਮਹੱਤਵਪੂਰਨ ਗਤੀਵਿਧੀਆਂ ਨੂੰ ਸਮਰਥਨ ਦੇਣ ਲਈ ਕ੍ਰਿਸ਼ੀ ਉੱਨਤੀ ਯੋਜਨਾ ਦੇ ਤਹਿਤ ਸਰ ਕ੍ਰਿਸ਼ੀ ਉੱਨਤੀ ਯੋਜਨਾ ਦੇ ਤਹਿਤ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਵਿੱਚ ਇੱਕ ਸੌ ਉਣੰਜਾ ਕਰੋੜ ਰੁਪਏ ਦੀ ਵੰਡ ਜਿਹੜੀ ਆ ਕੀਤੀ ਗਈ ਹੈ ਸਰ। ਮਾਨਯੋਗ ਸਪੀਕਰ ਸਾਹਿਬ, ਜਿਹੜਾ ਫਸਲੀ ਰਹਿੰਦ ਖੂੰਹਦ ਪ੍ਰਬੰਧਨ ਆ, ਫਸਲੀ ਰਹਿੰਦ ਖੂੰਹਦ ਪ੍ਰਬੰਧਨ ਜਿਹੜਾ ਉਹ ਸਰ ਇੱਕ ਬਹੁਤ ਵੱਡੀ ਸਮੱਸਿਆ ਬਣਦਾ ਜਾ ਰਿਹਾ। ਸਟਬਲ ਬਰਨਿੰਗ ਜਿਹੜੀ ਆ, ਪਰਾਲੀ ਨੂੰ ਸਾੜਨਾ, ਸਟਬਲ ਬਰਨਿੰਗ ਰਾਸ਼ਟਰੀ ਚਿੰਤਾ ਦਾ ਵਿਸ਼ਾ ਬਣ ਗਿਆ ਸਰ। ਪੰਜਾਬ ਸਰਕਾਰ ਇਸ ਨੂੰ ਹੱਲ ਕਰਨ ਲਈ ਵਚਨਬੱਧ ਹੈ। ਅਸੀਂ ਵਾਤਾਵਰਣ ਦੀ ਸੁਰੱਖਿਆ ਅਤੇ ਸਾਡੇ ਕਿਸਾਨਾਂ ਦੀ ਭਲਾਈ ਦੋਵਾਂ ਨੂੰ ਯਕੀਨੀ ਬਣਾਉਣ ਲਈ ਇਸ ਮੁੱਦੇ ਨੂੰ ਰੋਕਣ ਲਈ ਵਾਤਾਵਰਣ ਅਨੁਕੂਲ ਵਿਕਲਪਾਂ ਦੀ ਸਰਗਰਮੀ ਨਾਲ ਸਰ ਖੋਜ ਕਰ ਰਹੇ ਹਾਂ ਅਤੇ ਲਾਗੂ ਵੀ ਕਰ ਰਹੇ ਹਾਂ ਸਰ। ਵਾਤਾਵਰਣ ਸੰਬੰਧੀ ਜ਼ਿੰਮੇਵਾਰੀ ਵੱਲ ਇੱਕ ਵੱਡੇ ਕਦਮ ਵਜੋਂ ਪੰਜਾਬ ਸਰਕਾਰ ਨੇ ਪਰਾਲੀ ਆਧਾਰਿਤ ਬਾਇਲਰਾਂ ਵੱਲ ਜਾਣ ਲਈ ਜਾਣ ਵਾਲੇ ਉਦਯੋਗਾਂ ਨੂੰ ਸਮਰਥਨ ਦੇਣ ਲਈ ਸੱਠ ਕਰੋੜ ਰੁਪਏ ਦੀ ਸਰ ਕੈਪੀਟਲ ਸਬਸਿਡੀ ਰੱਖੀ ਹੈ ਸਰ। ਅਸੀਂ ਸਰ ਜਿਹੜੇ ਬਾਇਲਰ, ਜਿਹੜੇ ਇੰਡਸਟਰੀਅਲਿਸਟ ਆਪਣੇ ਬਾਇਲਰਾਂ 'ਚ ਪਰਾਲੀ ਆਧਾਰਿਤ ਵਰਤਣਗੇ ਜਿਹੜੇ ਉਦਯੋਗ, ਉਹਨਾਂ ਲਈ ਅਸੀਂ ਸਰ ਕੈਪੀਟਲ ਸਬਸਿਡੀ ਸੱਠ ਕਰੋੜ ਰੁਪਏ ਦਾ ਉਹ ਬੰਦ ਕੀਤਾ ਗਿਆ। ਇਸ ਪਹਿਲ ਕਦਮੀ ਨਾਲ ਸਾਲਾਨਾ ਸਰ ਤੀਹ ਲੱਖ ਟਨ ਮਾਨਯੋਗ ਸਪੀਕਰ ਸਾਹਿਬ, ਤੀਹ ਲੱਖ ਟਨ ਝੋਨੇ ਦੀ ਪ੍ਰਣਾਲੀ ਦੀ ਪਰਾਲੀ ਜਿਹੜੀ ਆ, ਝੋਨੇ ਦੀ ਪਰਾਲੀ ਜਿਹੜੀ ਆ, ਉਹਦੀ ਵਰਤੋਂ ਹੋਣ ਦੀ ਸਾਨੂੰ ਪੂਰੀ ਪੂਰੀ ਉਮੀਦ ਆ। ਇਸ ਨਾਲ ਰੀਨਿਊਏਬਲ ਐਨਰਜੀ ਸਰ ਨੂੰ ਉਤਸ਼ਾਹਿਤ ਕਰਦੇ ਹੋਏ ਏਅਰ ਪੋਲਿਊਸ਼ਨ ਨੂੰ ਮਹੱਤਵਪੂਰਨ ਤੌਰ ਤੇ ਰੋਕਿਆ ਜਾ ਸਕਦਾ ਹੈ। ਇਹ ਨੀਤੀ ਨਾ ਸਿਰਫ ਪਰਾਲੀ ਸਾੜਨ ਦੇ ਮੁੱਦੇ ਨੂੰ ਹੱਲ ਕਰਦੀ ਹੈ, ਬਲਕਿ ਇੰਡਸਟਰੀਅਲ ਇਨੋਵੇਸ਼ਨਸ ਅਤੇ ਐਨਵਾਇਰਮੈਂਟ ਰੈਜ਼ਿਲੀਅੰਸ ਨੂੰ ਸਰ ਵੀ ਉਤਸ਼ਾਹਿਤ ਕਰਦੀ ਹੈ ਸਰ। ਸਰ, ਮਾਨਯੋਗ ਸਪੀਕਰ ਸਾਹਿਬ, ਕ੍ਰੌਪ ਰੈਜ਼ੀਡਿਊ ਮੈਨੇਜਮੈਂਟ ਦੀ ਜਿਹੜੀ ਗੱਲ ਹੋ ਰਹੀ ਆ, ਨੂੰ ਉਤਸ਼ਾਹਿਤ ਕਰਨ ਲਈ ਅਸੀਂ ਕਿਸਾਨੀ ਜਿਹੜੀ ਕਿਸਾਨ ਨੇਗੇ, ਸਹਿਕਾਰੀ ਸਭਾਵਾਂ, ਗ੍ਰਾਮ ਪੰਚਾਇਤਾਂ ਦੀ ਸਹਾਇਤਾ ਲਈ ਪੰਜ ਸੌ ਕਰੋੜ ਰੁਪਏ ਰਾਖਵੇਂ ਰੱਖੇ ਹਨ ਸਰ। ਸੀਆਰਐਮ ਮਸ਼ੀਨਾਂ ਦੀ ਖਰੀਦ, ਕਿਰਾਏ ਤੇ ਮਸ਼ੀਨਰੀ ਦੇਣ ਵਾਲੇ ਕੇਂਦਰਾਂ ਦੀ ਸਥਾਪਨਾ ਅਤੇ ਪਰਾਲੀ ਸਪਲਾਈ ਚੇਨ ਸੈਂਟਰ ਦੇ ਵਿਕਾਸ ਲਈ ਸਹਾਇਤਾ ਪ੍ਰਦਾਨ ਕੀਤੀ ਜਾਵੇਗੀ। ਇਸ ਦੇ ਨਾਲ ਹੀ ਕਿਸਾਨਾਂ ਨੂੰ ਰੈਜ਼ੀਡਿਊ ਮੈਨੇਜਮੈਂਟ ਦੇ ਤਰੀਕਿਆਂ ਬਾਰੇ ਜਾਗਰੂਕ ਕਰਨ ਅਤੇ ਸੰਵੇਦਨਸ਼ੀਲ ਬਣਾਉਣ ਲਈ ਵੀ ਸਰ ਅਸੀਂ ਇਸ ਇਸ ਅਗਲੇ ਸਾਲ ਜਿਹੜੇ ਆ ਉਹ ਕਦਮ ਚੁੱਕ ਰਹੇ ਹਾਂ ਸਰ। ਇਸੇ ਤਰੀਕੇ ਮਾਨਯੋਗ ਸਪੀਕਰ ਸਾਹਿਬ, ਕਿਸਾਨਾਂ ਨੂੰ ਮੁਫਤ ਬਿਜਲੀ, ਕਿਸਾਨਾਂ ਨੂੰ ਮੁਫਤ ਬਿਜਲੀ ਜਿਹੜੀ ਆ, ਰਾਜ ਦੇ ਕਿਸਾਨਾਂ ਦੀ ਸਹਾਇਤਾ ਲਈ ਖੇਤੀਬਾੜੀ ਸੈਕਟਰ ਨੂੰ ਸਰ ਪਾਵਰ ਸਬਸਿਡੀ ਪ੍ਰਦਾਨ ਕਰਨ ਲਈ ਮੈਂ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਲਈ ਨੌਂ ਹਜ਼ਾਰ ਨੌਂ ਸੌ ਬਾਨਵੇਂ ਕਰੋੜ ਰੁਪਏ ਸਰ। ਸਰ, ਕਿਸਾਨ ਭਰਾਵਾਂ ਨੂੰ ਜਿਹੜੀ ਟਿਊਬਵੈੱਲ ਤੇ, ਜਿਹੜੀ ਖੇਤਾਂ 'ਚ ਟਿਊਬਵੈੱਲ ਚੱਲਦਾਗਾ, ਜਿਹਦੇ ਨਾਲ ਪਾਣੀ ਕੱਟਿਆ ਜਾਂਦਾਗਾ, ਉਹਦੇ ਲਈ ਸਾਲ ਵੀਹ ਸੌ ਪੱਚੀ ਛੱਬੀ ਲਈ ਨੌਂ ਹਜ਼ਾਰ ਨੌਂ ਸੌ ਬਾਨਵੇਂ ਕਰੋੜ ਰੁਪਏ ਜਿਹੜੇ ਨੇ ਉਹ ਰਾਖਵੇਂ ਕਰਦੇ ਆ, ਉਹਦਾ ਪ੍ਰਬੰਧ ਕਰਦੇ ਆ, ਤਾਂ ਕਿ ਸਾਲ ਭਰ ਕਿਸਾਨ ਨੂੰ ਜਿਹੜਾ ਉਹ ਕੋਈ ਵੀ ਪੈਸਾ ਬਿਜਲੀ ਬੋਰਡ ਨੂੰ ਨਾ ਦੇਣਾ ਪਵੇ ਔਰ ਸਾਰੀ ਸਬਸਿਡੀ ਜਿਹੜੀ ਆ ਉਹ ਪੰਜਾਬ ਸਰਕਾਰ ਦੇਊਗੀ। ਇਸੇ ਤਰੀਕੇ ਮਾਨਯੋਗ ਸਪੀਕਰ ਸਾਹਿਬ, ਜੇ ਮੈਂ ਗੱਲ ਕਰਾਂ ਬਾਗਬਾਨੀ ਦੀ, ਪੰਜਾਬ ਨੇ ਖੇਤੀਬਾੜੀ ਤੇ ਬਾਗਬਾਨੀ ਦੇ ਵਿਕਾਸ ਵਿੱਚ ਆਪਣੇ ਉੱਤਮ ਦਰਜੇ ਦਾ ਪ੍ਰਦਰਸ਼ਨ ਕੀਤਾ, ਜਿਸ ਕਰਕੇ ਪੰਜਾਬ ਨੂੰ ਵੀਹ ਸੌ ਤੇਈ ਚੌਵੀ ਲਈ ਸਰ, ਵੀਹ ਸੌ ਤੇਈ ਚੌਵੀ ਲਈ ਐਗਰੀਕਲਚਰ ਇਨਫਰਾਸਟ੍ਰਕਚਰ ਫੰਡ ਸਕੀਮ ਦੇ ਤਹਿਤ ਦੇਸ਼ ਵਿੱਚ ਸਭ ਤੋਂ ਵੱਧ ਸੈਂਕਸ਼ਨ ਪ੍ਰੋਜੈਕਟਾਂ ਦੇ ਨਾਲ ਬੈਸਟ ਪਰਫਾਰਮਿੰਗ ਸਟੇਟ ਵਜੋਂ ਵੀ ਸਰ ਪੰਜਾਬ ਨੂੰ ਸਨਮਾਨਿਤ ਕੀਤਾ ਗਿਆ ਗਿਆ। ਰਾਜ ਵਿੱਚ ਕੁਦਰਤੀ ਖੇਤੀ ਨੂੰ ਉਤਸ਼ਾਹਿਤ ਕਰਨ ਲਈ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਵਿੱਚ ਇੱਕ ਨਵੀਂ ਪਹਿਲ ਕਦਮੀ ਦੀ ਤਜਵੀਜ਼ ਹੈ ਸਰ, ਜਿਸ ਤਹਿਤ ਸ਼ੁਰੂ ਵਿੱਚ ਅੰਮ੍ਰਿਤਸਰ, ਐਸਬੀਐਸ ਨਗਰ, ਰੂਪਨਗਰ, ਮੋਹਾਲੀ, ਹੁਸ਼ਿਆਰਪੁਰ ਜ਼ਿਲ੍ਹਿਆਂ ਵਿੱਚ ਨੂੰ ਸ਼ਾਮਲ ਸਰ ਵਿੱਚ ਕੀਤਾ ਗਿਆ। ਇਸ ਪਹਿਲ ਕਦਮੀ ਦੇ ਵਿੱਚ ਜਾਗਰੂਕਤਾ ਪ੍ਰੋਗਰਾਮ, ਕਲਸਟਰ ਦਾ ਗਠਨ, ਕ੍ਰਿਸ਼ੀ ਸਖੀ ਸਹਾਇਤਾ, input resource centres, farmer incentives, certification, training ਅਤੇ ਸਟਾਰਟਰ ਕਿਟਸ ਸ਼ਾਮਲ ਜਿਹੜੇ ਇਸ ਸਕੀਮ 'ਚ ਹੋਣਗੇ ਸਰ। ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਵਿੱਚ ਵੱਖ-ਵੱਖ ਪਹਿਲ ਕਦਮੀਆਂ ਲਈ ਕੁੱਲ ਇੱਕ ਸੌ ਸੈਂਤੀ ਕਰੋੜ ਰੁਪਏ ਦਾ ਸਰ ਬਜਟ ਬੰਦ ਕੀਤਾ ਗਿਆ। ਸਰ ਸਪੀਕਰ ਸਾਹਿਬ, ਜੇ ਗੱਲ ਕਰੀਏ ਮਿੱਟੀ ਤੇ ਪਾਣੀ ਸੰਭਾਲ ਦੀ, ਕਿਉਂਕਿ ਬਹੁਤ ਵੱਡਾ ਵਿਸ਼ਾ, ਕੱਲ੍ਹ ਵੀ ਤੁਸੀਂ ਪਾਣੀ ਤੇ ਕਾਫੀ ਅੱਛੀ ਚਰਚਾ ਕਰਵਾਈ ਹੈ। ਸਪੀਕਰ ਸਾਹਿਬ, ਸੰਗਰੂਰ ਜ਼ਿਲ੍ਹੇ ਵਿੱਚ, ਜੇ ਮੈਂ ਸੰਗਰੂਰ ਦੀ ਗੱਲ ਕਰਾਂ, ਸੰਗਰੂਰ ਜ਼ਿਲ੍ਹੇ ਵਿੱਚ ਨਹਿਰੀ ਸਿੰਚਾਈ ਦੇ ਬਿਹਤਰੀਕਰਨ ਲਈ ਵਾਸਤੇ ਅਠੱਤੀ ਹਜ਼ਾਰ ਹੈਕਟਰ ਤੋਂ ਵੱਧ ਰਕਬੇ ਵਿੱਚ ਵਿਸ਼ਾਲ ਅੰਡਰਗਰਾਉਂਡ ਪਾਈਪਲਾਈਨ ਨੈਟਵਰਕ ਵਿਛਾਉਣ ਲਈ ਵੀਹ ਹਜ਼ਾਰ ਕਿਸਾਨ ਭਰਾਵਾਂ ਨੂੰ ਲਾਭ ਪਹੁੰਚਾਉਣ ਲਈ ਵੱਡੀ ਪਹਿਲਕਦਮੀ ਦੀ ਤਜਵੀਜ਼ ਰੱਖੀ ਗਈ ਹੈ। ਇਸ ਪ੍ਰੋਜੈਕਟ ਨੂੰ ਸ਼ੁਰੂ ਕਰਨ ਲਈ ਸੌ ਕਰੋੜ ਰੁਪਏ ਦੇ ਸਰ ਉਹ ਬੰਦ ਸੰਗਰੂਰ ਜ਼ਿਲ੍ਹੇ ਲਈ ਅਸੀਂ ਕੀਤੇ ਗਏ ਹਨ। ਇਸ ਦੇ ਨਾਲ ਹੀ ਸਰ, ਫਾਜ਼ਿਲਕਾ ਜ਼ਿਲ੍ਹੇ ਵਿੱਚ ਸੇਮ ਵਾਲੀ ਜ਼ਮੀਨ ਵਿੱਚ ਫਾਜ਼ਿਲਕਾ ਜ਼ਿਲ੍ਹੇ ਸੇਮ ਵਾਲੀ ਜ਼ਮੀਨ ਵਿੱਚ ਸੁਧਾਰ ਕਰਨ ਲਈ ਨਵਾਂ ਪ੍ਰੋਜੈਕਟ ਤਜਵੀਜ਼ ਕੀਤਾ ਗਿਆ ਹੈ। ਕੰਢੀ ਖੇਤਰ ਵਿੱਚ ਸਿੰਚਾਈ ਦੇ ਬੁਨਿਆਦੀ ਢਾਂਚੇ ਨੂੰ ਵਿਕਸਿਤ ਕਰਨ, ਮਾਈਕਰੋ ਇਰੀਗੇਸ਼ਨ ਸਬਸਿਡੀ ਦੇਣ ਅਤੇ ਵਾਟਰ ਹਾਰਵੈਸਟਿੰਗ ਪ੍ਰੋਜੈਕਟਾਂ ਨੂੰ ਲਾਗੂ ਕਰਨ ਲਈ ਵੀ ਯਤਨ ਕੀਤੇ ਜਾਣਗੇ, ਜਿਸ ਲਈ ਸਰ ਜਿਸ ਨਾਲ ਤੀਹ ਹਜ਼ਾਰ ਹੈਕਟੇਅਰ ਭੂਮੀ ਨੂੰ ਸਰ ਸਾਡੀ ਭੂਮੀ ਨੂੰ ਫਾਇਦਾ ਹੋਵੇਗਾ ਸਰ। ਇਸੇ ਤਰੀਕੇ ਮਾਨਯੋਗ ਸਪੀਕਰ ਸਾਹਿਬ, ਜੇ ਅਸੀਂ ਗੱਲ ਕਰੀਏ ਪਸ਼ੂ ਧਨ ਦੀ, ਪੰਜਾਬ ਦੇ ਅੰਦਰ ਪਸ਼ੂ ਪਾਲਣ, ਡੈਰੀ ਪਾਲਣ, ਮੱਛੀ ਪਾਲਣ, ਇਹਨਾਂ ਦੀ ਵੀ ਗੱਲ ਬਹੁਤ ਜ਼ਰੂਰੀ ਕਰਨੀ ਬਣਦੀ ਆ। ਪਸ਼ੂਆਂ ਦੀ ਦੀਆਂ ਸਿਹਤ ਸੇਵਾਵਾਂ ਵਿੱਚ ਵਾਧਾ ਅਤੇ ਨਸਲਾਂ ਨੂੰ ਬਿਹਤਰ ਬਣਾਉਣ ਲਈ ਅਸੀਂ ਪਾਇਲਟ ਪ੍ਰੋਜੈਕਟ ਦੇ ਤੌਰ ਤੇ ਸਰ ਛੇ ਜ਼ਿਲ੍ਹੇ ਚੁਣੇ ਨੇਗੇ। ਛੇ ਵੈਟਰਨਰੀ ਪੋਲੀਕਲੀਨਿਕਸ ਵਿੱਚ ਇਨ ਪੇਸ਼ੈਂਟ ਵਾਰਡ ਸਰਵਿਸ ਅਤੇ ਬਲੂ ਕ੍ਰਾਸ ਸਟੋਰ ਸ਼ੁਰੂ ਕਰਨ ਦੀ ਤਜਵੀਜ਼ ਰੱਖਦੇ ਹਾਂ। ਇਸ ਸੈਕਟਰ ਦੀ ਤਰੱਕੀ ਅਤੇ ਵਿਕਾਸ ਲਈ ਸੱਤ ਸੌ ਚਾਰ ਕਰੋੜ ਰੁਪਏ ਦੇ ਜਿਹੜੀ ਬਜਟ ਤਜਵੀਜ਼ ਕੀਤੀ ਗਈ ਹੈ। ਸੇਮ ਵਾਲੇ ਖੇਤਰਾਂ ਵਿੱਚ ਸ਼ਰਿੰਪ ਪ੍ਰੋਸੈਸਿੰਗ ਨੂੰ ਪ੍ਰਫੁੱਲਤ ਕਰਨ ਹਿੱਤ ਕਿਸਾਨਾਂ ਲਈ ਮਾਲੀਆ ਅਤੇ ਰੋਜ਼ਗਾਰ ਸਿਰਜਣਾ ਦੇ ਮੌਕੇ ਪੈਦਾ ਕਰਨ ਵਾਸਤੇ ਵਿੱਤੀ ਸਾਲ ਵੀਹ ਸੌ ਪੱਚੀ ਛੱਬੀ ਵਿੱਚ state of the art shrimp processing unit ਲਗਾਏ ਜਾਣ ਦੀ ਤਜਵੀਜ਼ ਹੈ। ਇਹ ਸਹੂਲਤ ਸਾਇੰਟੀਫਿਕ ਪ੍ਰੋਸੈਸਿੰਗ ਨੂੰ ਯਕੀਨੀ ਬਣਾਵੇਗੀ, ਜਿਸ ਬਦੌਲਤ ਸੂਬੇ ਵਿੱਚ ਸ਼ਰਿੰਪ ਫਾਰਮਰ ਨੂੰ ਕਾਫੀ ਲਾਭ ਸਰ ਮਿਲੇਗਾ। ਇਸੇ ਤਰੀਕੇ ਜੇ ਆਪਾਂ ਗੱਲ ਕਰੀਏ ਸਪੀਕਰ ਸਾਹਿਬ ਸਹਿਕਾਰਤਾ ਦੀ, ਪੰਜਾਬ ਸਰਕਾਰ ਸਾਡੇ ਸ਼ੂਗਰ ਕੇਨ ਜਿਹੜੇ ਜਿਹੜੇ ਗੰਨਾ ਕਾਸ਼ਤਕਾਰ ਨੇ, ਫਾਰਮਰ ਦੀ ਮਦਦ ਕਰਨ ਲਈ ਦ੍ਰਿੜ ਆ ਸਰ। ਵੀਹ ਸੌ ਚੌਵੀ ਪੱਚੀ ਦੇ ਕ੍ਰਸ਼ਿੰਗ ਸੀਜ਼ਨ ਲਈ ਅਸੀਂ ਗੰਨੇ ਦਾ ਖਰੀਦ ਮੁੱਲ ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਕੀਤਾ ਸਰ, ਚਾਰ ਸੌ ਇੱਕ ਰੁਪਏ ਪ੍ਰਤੀ ਕੁਇੰਟਲ ਕੀਤਾ। ਸੋ ਸਾਰੇ ਦੇਸ਼ ਦੇ ਨਾਲੋਂ, ਸਾਰੇ ਦੇਸ਼ ਤੋਂ ਸਭ ਤੋਂ ਵੱਧ ਭਾਅ ਕਿਹੜੇ ਸਟੇਟ ਦਾ ਸੀ ਸਰ? ਉਹ ਪੰਜਾਬ ਦਾ ਸੀ। ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਕਿਸਾਨ ਦੇ ਪ੍ਰਤੀ ਕਿੰਨੀ ਸੰਵੇਦਨਸ਼ੀਲ ਆ। ਇਸ ਤੋਂ ਇਲਾਵਾ ਮੈਨੂੰ ਸਰ ਇਸ ਸਤਿਕਾਰਯੋਗ ਸਦਨ ਵਿੱਚ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਵਿੱਤੀ ਸਾਲ ਵੀਹ ਸੌ ਤੇਈ ਚੌਵੀ ਦੇ ਸਾਰੇ ਜਿਹੜੇ ਬਕਾਏ ਸੀ, ਉਹਨਾਂ ਦਾ ਭੁਗਤਾਨ ਕਰ ਦਿੱਤੇ ਗਏ ਹਨ। ਇਸ ਦੇ ਨਾਲ ਹੀ ਸਾਡੇ ਕਿਸਾਨਾਂ ਨੂੰ ਸਮੇਂ ਸਿਰ ਵੱਡੀ ਸਰ ਵਿੱਤੀ ਰਾਹਤ ਉਹ ਮਿਲੀ ਆ। ਸਾਡੀ ਸਰਕਾਰ ਇਸ ਸਹਾਇਤਾ ਨੂੰ ਜਾਰੀ ਰੱਖਣ ਲਈ ਵਚਨਬੱਧ ਹੈ, ਜਿਸ ਲਈ ਮੈਂ ਸਾਲ ਪੱਚੀ ਛੱਬੀ ਵਿੱਚ ਸਰ ਦੋ ਸੌ ਪੰਜਾਹ ਕਰੋੜ ਰੁਪਏ ਦੀ ਵੰਡ ਦਾ ਪ੍ਰਸਤਾਵ ਕਰਦਾ ਹਾਂ।
ਸਰ, ਸ਼ੂਗਰ ਸੈਕਟਰ ਦੇ ਮਾਡਰਨਾਈਜੇਸ਼ਨ ਅਤੇ ਗ੍ਰੀਨ ਐਨਰਜੀ ਨੂੰ ਉਤਸ਼ਾਹਿਤ ਕਰਨ ਲਈ ਸਾਡੀ ਵਚਨਬੱਧਤਾ ਨੂੰ ਮਜ਼ਬੂਤ ਕਰਦੇ ਹੋਏ ਬਟਾਲਾ ਕੋਆਪਰੇਟਿਵ ਸ਼ੂਗਰ ਮਿਲ ਵਿਖੇ ਦੋ ਸੌ ਛਿਆਨਵੇਂ ਕਰੋੜ ਦੀ ਲਾਗਤ ਨਾਲ ਬਣਾਇਆ ਗਿਆ ਪੈਂਤੀ ਸੌ ਪੈਂਤੀ ਸੌ ਸਰ T C D ਦਾ ਚੌਦਾਂ ਮੈਗਾਵਾਟ ਦਾ ਕੋ ਜਨਰੇਸ਼ਨ ਪਲਾਂਟ ਹੁਣ ਆਪਰੇਸ਼ਨਲ ਹੋ ਗਿਆ ਸਰ, ਉਹ ਚਾਲੂ ਹੋ ਗਿਆ। ਰਾਜ ਵਿੱਚ ਟਿਕਾਊ ਊਰਜਾ ਪਹਿਲ ਕਦਮੀਆਂ ਨੂੰ ਹੋਰ ਅੱਗੇ ਵਧਾਉਂਦੇ ਹੋਏ ਮਿੱਲ ਵਿੱਚ ਇੱਕ ਸਰ ਬਾਇਓ ਸੀਐਨਜੀ ਪ੍ਰੋਜੈਕਟ ਦਾ ਵੀ ਉਦਘਾਟਨ ਕੀਤਾ ਗਿਆ ਸਰ। ਮਾਨਯੋਗ ਸਪੀਕਰ ਸਾਹਿਬ, ਇਸ ਤੋਂ ਇਲਾਵਾ ਦੁੱਧ ਉਤਪਾਦਕਾਂ ਨੂੰ ਉਚਿਤ ਲਾਭਕਾਰੀ ਦੁੱਧ ਦੀਆਂ ਕੀਮਤਾਂ ਨੂੰ ਯਕੀਨੀ ਬਣਾਉਣ ਲਈ ਵਿੱਤੀ ਸਹਾਇਤਾ ਪ੍ਰਦਾਨ ਕਰਨ ਲਈ ਸੌ ਕਰੋੜ ਰੁਪਏ ਦੀ ਵੰਡ ਕੀਤੀ ਗਈ ਹੈ ਅਤੇ ਪਚੱਤਰ ਕਰੋੜ ਰੁਪਏ ਡਿਸਟ੍ਰਿਕਟ ਸੈਂਟਰਲ ਕੋਆਪਰੇਟਿਵ ਬੈਂਕਸ ਦੇ ਰੀਕੈਪੀਟਲਾਈਜੇਸ਼ਨ ਸਰ ਅਤੇ ਪੈਕਸ ਪ੍ਰੋਜੈਕਟਾਂ ਦੀ ਪੂਰਤੀ ਲਈ ਅਠਾਈ ਕਰੋੜ ਰੁਪਏ ਰੱਖੇ ਹਨ, ਜਿਸ ਦੀ ਬਦੌਲਤ ਕੋਆਪਰੇਟਿਵ ਬੈਂਕਿੰਗ ਸੈਕਟਰ ਵਿੱਚ ਸਰ ਮਜ਼ਬੂਤ ਡਿਜੀਟਲ ਬੁਨਿਆਦੀ ਢਾਂਚੇ ਅਤੇ ਸੇਵਾਵਾਂ ਅਤੇ ਬਿਹਤਰ ਸੇਵਾਵਾਂ ਅਹ, ਜਿਹੜੀਆਂ ਉਹ ਯਕੀਨੀ ਬਣਾਈਆਂ ਜਾਣਗੀਆਂ ਸਰ। ਇਸੇ ਤਰੀਕੇ ਜੇ ਮੈਂ ਗੱਲ ਕਰਾਂ ਸਰ ਪੰਜਾਬ ਦੀ, ਬੇਸ਼ੱਕ ਪੰਜਾਬ ਦਾ ਜੰਗਲਾਤ ਦਾ ਖੇਤਰ ਘੱਟ ਆ, ਜੰਗਲਾਤ ਅਤੇ ਜੰਗਲੀ ਜੀਵ ਸਰ।